ਸਵਾਗਤ ਹੈ ਸਾਰੇ ਦਰਸ਼ਕਾਂ ਦਾ, ਮੈਂ ਲਵਪ੍ਰੀਤ ਬੰਗੜ ਲੈ ਕੇ ਹਾਜ਼ਰ ਹਾਂ ਸਾਡਾ ਖਾਸ ਪ੍ਰੋਗਰਾਮ ਆਵਾਮ ਦੀ ਆਵਾਜ਼। ਪ੍ਰੋਗਰਾਮ ਨੂੰ ਅੱਗੇ ਵਧਾਈਏ ਉਸ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਉਹ ਚੋਣ ਸਰਗਰਮੀਆਂ ਵਿਖਾਉਂਦੇ ਹਾਂ ਜਿਸ ਦੇ ਬਾਰੇ ਸਾਡੇ ਦਰਸ਼ਕਾਂ ਦੇ ਲਈ ਜਾਣਨਾ ਬੇਹੱਦ ਜ਼ਰੂਰੀ ਹੈ। ਕੁਝ ਤਸਵੀਰਾਂ ਤੁਹਾਡੇ ਸਕਰੀਨ ਤੇ ਨੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਸਰਵਿਸ ਤੋਂ ਸਿਆਸਤ ਤੱਕ ਦੇ ਸਫ਼ਰ ਦੀ। ਪੰਜਾਬ ਦੇ ਵਿੱਚ ਪਿਛਲੇ ਕੁਝ ਸਾਲਾਂ ਤੋਂ ਇਹ ਟ੍ਰੈਂਡ ਬਹੁਤ ਜ਼ਿਆਦਾ ਵੇਖਣ ਨੂੰ ਮਿਲਿਆ ਹੈ ਕਿ ਵੱਡੇ ਲੈਵਲ ਤੇ ਜੋ ਅਧਿਕਾਰੀ ਨੇ, ਭਾਵੇਂ ਆਈਏਐਸ ਹੋਣ, ਆਈਪੀਐਸ ਹੋਣ ਜਾਂ ਫਿਰ ਏਡੀਜੀਪੀ ਰੈਂਕ ਦੇ ਅਧਿਕਾਰੀ ਹੀ ਕਿਉਂ ਨਾ ਹੋਣ, ਉਹ ਸਰਵਿਸ ਤੋਂ ਵੋਲੰਟਰੀ ਰਿਟਾਇਰਮੈਂਟ ਲੈ ਕੇ ਸਿਆਸਤ ਦਾ ਰੁਖ ਕਰਦੇ ਹੋਏ ਨਜ਼ਰ ਆਉਂਦੇ ਨੇ। ਉਸ ਦੇ ਬਾਰੇ ਅੱਜ ਗੱਲਬਾਤ ਕਰਾਂਗੇ। ਨਾਲ ਹੀ ਗੱਲਬਾਤ ਕਰਾਂਗੇ ਵਿਜੇ ਸਾਂਪਲਾ ਉਹਨਾਂ ਦੀ ਨਾਰਾਜ਼ਗੀ ਦੀ, ਜੋ ਲਗਾਤਾਰ ਬਰਕਰਾਰ ਹੈ। ਸਾਂਪਲਾ ਸਾਹਿਬ ਨੇ ਸਾਫ਼ ਕਹਿ ਦਿੱਤਾ ਹੈ ਕਿ ਮੈਂ ਹਾਈ ਕਮਾਂਡ ਨੂੰ ਕੁਝ ਸਵਾਲ ਪੁੱਛੇ ਨੇ, ਪਹਿਲਾਂ ਉਹਨਾਂ ਦਾ ਜਵਾਬ ਦਿਓ। ਨਾਲ ਹੀ ਗੱਲ ਕਰਾਂਗੇ ਅੰਮ੍ਰਿਤਪਾਲ ਦੀ ਵੀ। ਜੀ ਹਾਂ, ਅੰਮ੍ਰਿਤਪਾਲ ਨੂੰ ਲੈ ਕੇ ਇਹ ਕਿਆਸ ਲਗਾਏ ਜਾਣ ਲੱਗੇ ਸੀ ਕਿ ਉਹ ਖਡੂਰ ਸਾਹਿਬ ਤੋਂ ਚੋਣ ਮੈਦਾਨ ਦੇ ਵਿੱਚ ਉਤਰ ਸਕਦੇ ਨੇ, ਪਰ ਉਹਨਾਂ ਦੇ ਇਲੈਕਸ਼ਨ ਲੜਨ ਨੂੰ ਲੈ ਕੇ ਜੋ ਹੈ ਸਸਪੈਂਸ ਲਗਾਤਾਰ ਬਰਕਰਾਰ ਹੈ। ਉਸ ਨੂੰ ਲੈ ਕੇ ਵੀ ਗੱਲਬਾਤ ਕਰਾਂਗੇ। ਬੀਜੇਪੀ ਆਗੂਆਂ ਦਾ ਵੀ ਲਗਾਤਾਰ ਵਿਰੋਧ ਹੋ ਰਿਹਾ ਹੈ। ਜੀ ਹਾਂ, ਲਗਾਤਾਰ ਕਿਸਾਨ ਬੀਜੇਪੀ ਆਗੂਆਂ ਨੂੰ ਜੋ ਨੇ ਉਹ ਘੇਰਦੇ ਹੋਏ ਨਜ਼ਰ ਆ ਰਹੇ ਨੇ। ਇਸ ਦੇ ਨਾਲ ਹੀ ਅੱਜ ਕਾਂਗਰਸ ਦੇ ਵੱਲੋਂ ਵੀ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਵਿਕਰਮਜੀਤ ਚੌਧਰੀ ਨੂੰ ਪਾਰਟੀ ਤੋਂ ਸਸਪੈਂਡ ਕਰ ਦਿੱਤਾ ਗਿਆ ਹੈ। ਪਾਰਟੀ ਇੰਚਾਰਜ ਦੇਵਿੰਦਰ ਯਾਦਵ ਨੇ ਜੋ ਨੇ ਇਸ ਦੇ ਹੁਕਮ ਦਿੱਤੇ ਨੇ। ਇਹਨਾਂ ਤੇ ਇਲਜ਼ਾਮ ਲੱਗੇ ਨੇ ਕਿ ਲਗਾਤਾਰ ਪਾਰਟੀ ਦੇ ਖਿਲਾਫ ਇਹ ਗਤੀਵਿਧੀਆਂ ਕਰ ਰਹੇ ਸੀ। ਲਗਾਤਾਰ ਇਹਨਾਂ ਦੇ ਵੱਲੋਂ ਜੋ ਜਲੰਧਰ ਤੋਂ ਕਾਂਗਰਸ ਦੇ ਉਮੀਦਵਾਰ ਨੇ ਚਰਨਜੀਤ ਸਿੰਘ ਚੰਨੀ, ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਸੀ, ਜਿਸ ਤੋਂ ਬਾਅਦ ਹੁਣ ਪਾਰਟੀ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਉੱਥੇ ਹੀ ਵਿਕਰਮਜੀਤ ਚੌਧਰੀ ਨੇ ਸਾਫ਼ ਕਰ ਦਿੱਤਾ ਹੈ ਕਿ ਉਹਨਾਂ ਨੂੰ ਪਾਰਟੀ ਦੀ ਕਾਰਵਾਈ ਮਨਜ਼ੂਰ ਹੈ, ਸਿਰ ਮੱਥੇ ਹੈ, ਪਰ ਉਹ ਹਾਲੇ ਵੀ ਜੋ ਚੰਨੀ ਸਾਹਿਬ ਨੇ ਉਹਨਾਂ ਦਾ ਵਿਰੋਧ ਕਰਦੇ ਰਹਿਣਗੇ। ਉਹ ਇਹ ਕਹਿ ਰਹੇ ਨੇ ਕਿ ਲਗਾਤਾਰ ਵਿਰੋਧ ਜਾਰੀ ਕਰਾਂਗਾ, ਲੋਕਾਂ ਨੂੰ ਮੈਂ ਜਾ ਕੇ ਇਹ ਗੱਲ ਦੱਸਾਂਗਾ ਕਿ ਚੰਨੀ ਸਾਹਿਬ ਦੀ ਨਿਗਾਹ ਜੋ ਹੈ ਉਹ ਠੀਕ ਨਹੀਂ ਹੈ, ਉਹਨਾਂ ਦਾ ਕਿਰਦਾਰ ਜੋ ਹੈ ਉਹ ਠੀਕ ਨਹੀਂ ਹੈ। ਤਾਂ ਇਹ ਅੱਜ ਦੀਆਂ ਪੰਜ ਵੱਡੀਆਂ ਸਰਗਰਮੀਆਂ, ਚੋਣ ਸਰਗਰਮੀਆਂ, ਜਿਨ੍ਹਾਂ ਦੇ ਬਾਰੇ ਅਸੀਂ ਆਪਣੇ ਦਰਸ਼ਕਾਂ ਨੂੰ ਜਾਣੂ ਕਰਵਾਇਆ ਹੈ। ਹੁਣ ਗੱਲ ਕਰਦੇ ਹਾਂ ਉਸ ਟ੍ਰੈਂਡ ਦੀ ਜੋ ਪੰਜਾਬ ਦੇ ਵਿੱਚ ਪਿਛਲੇ ਕੁਝ ਸਾਲਾਂ ਤੋਂ ਲਗਾਤਾਰ ਵੇਖਣ ਨੂੰ ਮਿਲ ਰਿਹਾ ਹੈ, ਜਿਸ ਦੀ ਸ਼ੁਰੂਆਤ ਜੇਕਰ ਕਹੀਏ ਤਾਂ ਸਾਲ 2021-2022 ਦੇ ਦੌਰ ਦੇ ਵਿੱਚ ਹੋ ਗਈ ਸੀ। ਗੱਲ ਉਸ ਟ੍ਰੈਂਡ ਦੀ ਕਰ ਰਹੇ ਹਾਂ ਜੋ ਵੱਡੇ ਅਧਿਕਾਰੀਆਂ ਦੇ ਵਿੱਚ ਜ਼ਿਆਦਾ ਵੇਖਣ ਨੂੰ ਮਿਲ ਰਿਹਾ ਹੈ। ਜੀ ਹਾਂ, ਆਈਏਐਸ ਰੈਂਕ ਦੇ ਅਧਿਕਾਰੀ ਹੋਣ, ਆਈਪੀਐਸ ਰੈਂਕ ਦੇ ਅਧਿਕਾਰੀ ਹੋਣ, ਏਡੀਜੀਪੀ ਦਾ ਅਹੁਦਾ ਰੱਖਣ ਵਾਲੇ ਅਧਿਕਾਰੀ ਹੋਣ, ਉਹ ਸਮੇਂ ਤੋਂ ਪਹਿਲਾਂ ਆਪਣੀ ਸਰਵਿਸ ਤੋਂ ਰਿਟਾਇਰਮੈਂਟ ਲੈ ਲੈਂਦੇ ਨੇ ਅਤੇ ਉਸ ਤੋਂ ਬਾਅਦ ਸਿਆਸਤ ਦੇ ਵਿੱਚ ਜੋ ਹੈ ਉਹ ਨਜ਼ਰ ਆ ਜਾਂਦੇ ਨੇ। ਸਭ ਤੋਂ ਪਹਿਲਾਂ ਉਦਾਹਰਨ ਸਾਡੇ ਕੋਲ ਹਾਲ ਹੀ ਦੇ ਵਿੱਚ ਆਈਏਐਸ ਪਰਮਪਾਲ ਕੌਰ ਦਾ ਹੈ, ਜੋ ਹਾਲ ਹੀ ਦੇ ਵਿੱਚ ਰਿਟਾਇਰ ਹੋਣ ਵਾਲੇ ਸੀ, ਪਰ ਉਹਨਾਂ ਨੇ ਸਮੇਂ ਤੋਂ ਪਹਿਲਾਂ ਰਿਟਾਇਰਮੈਂਟ ਲਈ ਭਾਜਪਾ ਜੁਆਇਨ ਕੀਤੀ ਤੇ ਬਠਿੰਡਾ ਤੋਂ ਭਾਜਪਾ ਨੇ ਉਹਨਾਂ ਨੂੰ ਆਪਣਾ ਉਮੀਦਵਾਰ ਐਲਾਨ ਦਿੱਤਾ। ਬਿਲਕੁਲ ਤਾਜ਼ਾ ਉਦਾਹਰਣ ਏਡੀਜੀਪੀ ਗੁਰਿੰਦਰ ਸਿੰਘ ਢਿੱਲੋਂ, ਜੋ ਹੁਣ ਸਾਬਕਾ ਏਡੀਜੀਪੀ ਹੋ ਗਏ ਨੇ, ਕਿਉਂਕਿ ਇਹਨਾਂ ਨੇ ਵੀ ਵੀਆਰਐਸ ਲੈ ਲਈ ਹੈ, ਸਮੇਂ ਤੋਂ ਪਹਿਲਾਂ ਵੋਲੰਟਰੀ ਰਿਟਾਇਰਮੈਂਟ ਲੈ ਲਈ ਹੈ। ਇਹਨਾਂ ਨੂੰ ਲੈ ਕੇ ਵੀ ਚਰਚਾਵਾਂ ਤੇਜ਼ ਨੇ ਕਿ ਸ਼ਾਇਦ ਸਿਆਸਤ ਦੇ ਵਿੱਚ ਅਗਲੇ ਦਿਨਾਂ 'ਚ ਇਹ ਵੀ ਨਜ਼ਰ ਆ ਸਕਦੇ ਨੇ। ਆਈਪੀਐਸ ਸੀ 30 ਸਾਲ ਦੀ ਇਹਨਾਂ ਦੀ ਸਰਵਿਸ ਸੀ ਤੇ ਇੱਕ ਵੱਡਾ ਐਕਸਪੀਰੀਅੰਸ ਸੀਗਾ। ਕਈ ਡਿਪਾਰਟਮੈਂਟਸ ਉਹਨਾਂ ਨੇ ਹੈੱਡ ਕੀਤਾ, ਵੱਖੋ ਵੱਖ ਜੋ ਬ੍ਰਾਂਚਿਸ ਨੇ ਪੁਲਿਸ ਦੀਆਂ ਉਹਨਾਂ ਦੇ ਵਿੱਚ ਰਹੇ ਤੇ ਹੁਣ ਇਹਨਾਂ ਨੇ ਵੋਲੰਟਰੀ ਰਿਟਾਇਰਮੈਂਟ ਲੈ ਲਈ ਹੈ। ਤੇ ਇਸ ਤੋਂ ਬਾਅਦ ਸਾਡੇ ਕੋਲੇ ਉਦਾਹਰਣ ਹੈ ਕੁੰਵਰ ਵਿਜੇ ਪ੍ਰਤਾਪ ਦੀ। ਆਈਜੀ ਦਾ ਰੈਂਕ ਰੱਖਦੇ ਸੀ, ਆਈਪੀਐਸ ਅਧਿਕਾਰੀ, ਬੇਅਦਬੀ ਮਾਮਲੇ ਦੇ ਵਿੱਚ ਉਹਨਾਂ ਨੇ ਜੋ ਹੈ ਪੂਰੀ ਜਾਂਚ ਕੀਤੀ। ਹਾਲਾਂਕਿ ਉਸ ਜਾਂਚ ਰਿਪੋਰਟ ਨੂੰ ਹਾਈ ਕੋਰਟ ਨੇ ਜੋ ਹੈ ਉਹ ਖਾਰਿਜ ਕਰ ਦਿੱਤਾ। ਉਸ ਤੋਂ ਬਾਅਦ ਇਹ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਏ, ਆਮ ਆਦਮੀ ਪਾਰਟੀ ਤੋਂ ਚੋਣ ਜਿੱਤੇ, ਪਰ ਹੁਣ ਇਹਨਾਂ ਨੂੰ ਸਿਆਸਤ ਕੁਝ ਰਾਸ ਨਹੀਂ ਆ ਰਹੀ, ਕਿਉਂਕਿ ਲਗਾਤਾਰ ਪਾਰਟੀ ਦੇ ਖਿਲਾਫ ਹੀ ਪਿਛਲੇ ਕੁਝ ਦਿਨਾਂ 'ਚ ਇਹ ਬਿਆਨਬਾਜ਼ੀ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਪੰਜਾਬ ਦੇ ਵਿੱਚ ਇਹ ਟ੍ਰੈਂਡ ਲਗਾਤਾਰ ਵੇਖਣ ਨੂੰ ਮਿਲ ਰਿਹਾ। ਸਾਡੇ ਨਾਲ PTC news ਦੇ ਮੁੱਖ ਸੰਪਾਦਕ ਹਰਪ੍ਰੀਤ ਸਾਹਨੀ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਸਾਹਨੀ ਸਾਹਿਬ, ਇੱਕ ਵੱਖਰਾ ਹੀ ਟ੍ਰੈਂਡ ਪੰਜਾਬ ਦੇ ਵਿੱਚ ਵੇਖਣ ਨੂੰ ਮਿਲ ਗਿਆ ਕਿ ਜਿਨ੍ਹਾਂ ਅਧਿਕਾਰੀਆਂ ਦੀ ਸਭ ਤੋਂ ਵੱਧ ਕਿਸੇ ਵੀ ਸਟੇਟ ਨੂੰ ਜ਼ਰੂਰਤ ਹੁੰਦੀ ਹੈ, ਉਹ ਆਪਣੀ ਸਰਵਿਸ ਦੌਰਾਨ ਹੀ VRS scheme ਦੇ ਜ਼ਰੀਏ, ਯਾਨੀ ਕਿ ਵੋਲੰਟਰੀ ਰਿਟਾਇਰਮੈਂਟ ਸਕੀਮ ਦੇ ਜ਼ਰੀਏ ਸਮੇਂ ਤੋਂ ਪਹਿਲਾਂ ਰਿਟਾਇਰਮੈਂਟ ਲੈ ਲੈਂਦੇ ਨੇ ਤੇ ਉਸ ਤੋਂ ਬਾਅਦ ਸਿਆਸਤ ਦੇ ਵਿੱਚ ਨਜ਼ਰ ਆਉਂਦੇ ਨੇ।
ਹੂੰ ਹੂੰ
ਸਾਬਕਾ ADGP Gurinder Dhillon ਨੂੰ ਲੈ ਕੇ ਵੀ ਕਿਆਸ ਤੇਜ਼ ਨੇ ਕਿ ਸ਼ਾਇਦ ਸਿਆਸਤ ਦੇ ਵਿੱਚ ਜਾ ਸਕਦੇ ਨੇ।
ਹੂੰ
ਤੁਸੀਂ ਵੀ ਕੁਝ ਦੇਰ ਪਹਿਲਾਂ ਹੀ ਉਹਨਾਂ ਨਾਲ ਗੱਲਬਾਤ ਕੀਤੀ ਹੈ, ਕਿਵੇਂ ਦੇਖਦੇ ਹੋ ਇਸ ਟ੍ਰੈਂਡ ਨੂੰ?
ਬਿਲਕੁਲ, ਮੈਂ ਥੋੜੀ ਦੇਰ ਪਹਿਲਾਂ ਹੀ ਉਹਨਾਂ ਨਾਲ ਗੱਲਬਾਤ ਕੀਤੀ ਸੀ ਔਰ ਮੇਰਾ ਪਹਿਲਾ ਸਵਾਲ ਹੀ ਉਹਨਾਂ ਨੂੰ ਇਹ ਸੀਗਾ ਕਿ ਕਿਸੇ ਵੀ ਸਟੇਟ ਦੇ ਲਈ ਸਭ ਤੋਂ ਵੱਡਾ ਇਵੈਂਟ ਹੁੰਦਾ ਇਲੈਕਸ਼ਨਸ, ਭਾਵੇਂ ਉਹ ਜਨਰਲ ਇਲੈਕਸ਼ਨਸ ਹੋਣ ਜਾਂ ਸਟੇਟ ਇਲੈਕਸ਼ਨਸ ਹੋਣ, ਤਾਂ ਅਜਿਹੇ ਦੇ ਵਿੱਚ ਸਭ ਤੋਂ ਵੱਡੀ ਜ਼ਿੰਮੇਵਾਰੀ ਕਿਹਦੀ ਹੁੰਦੀ ਹੈ? ਪੁਲਿਸ ਪ੍ਰਸ਼ਾਸਨ ਦੀ। ਔਰ ਅਜਿਹੇ ਮੌਕੇ ਤੇ ਤੁਹਾਡਾ VRS ਲਿਆ ਜਾਣਾ ਸਵਾਲ ਤਾਂ ਜ਼ਰੂਰ ਖੜੇ ਕਰਦਾ ਹੀ ਕਰਦਾ ਕਿ ਇੰਨੀ ਕਿਹੜੀ ਅਰਜੈਂਸੀ ਸੀ ਤੁਹਾਨੂੰ ਕਿ ਤੁਹਾਨੂੰ VRS ਲੈਣਾ ਪਿਆ, ਔਰ ਉਹ ਵੀ ਉਸ ਵਕਤ ਜਦੋਂ ਤੁਹਾਡੀ ਸਭ ਤੋਂ ਵੱਧ ਜ਼ਰੂਰਤ ਪੰਜਾਬ ਨੂੰ ਸੀ, ਕਿਉਂਕਿ ਜਿਹੜਾ ਡਿਪਾਰਟਮੈਂਟ ਉਹਨਾਂ ਦੇ ਕੋਲ ਸੀਗਾ, ਲਾਅ ਐਂਡ ਆਰਡਰ ਮੇਨਟੇਨ ਕਰਨ ਦਾ ਡਿਪਾਰਟਮੈਂਟ ਉਹਨਾਂ ਕੋਲ ਸੀਗਾ। ਸੋ ਅਜਿਹੇ ਦੇ ਵਿੱਚ ਸਭ ਤੋਂ ਵੱਡੀ ਜ਼ਿੰਮੇਵਾਰੀ ਉਹਨਾਂ ਦੀ ਉਹੀ ਸੀ। ਪਰ ਉਹਨਾਂ ਨੇ ਕਿਹਾ ਕਿ ਨਹੀਂ, ਮੇਰੀਆਂ ਕੁਝ ਘਰੇਲੂ ਮਜਬੂਰੀਆਂ ਸੀਗੀਆਂ, ਮੈਂ ਆਪਣੇ ਘਰਦਿਆਂ ਨਾਲ ਸਲਾਹ ਕੀਤੀ ਔਰ ਉਸ ਤੋਂ ਬਾਅਦ ਮੈਂ ਰਿਟਾਇਰਮੈਂਟ ਲੈ ਲਈ। ਇਹ ਇੱਕ ਇਤਫਾਕ ਹੀ ਹੈ ਕਿ ਇਲੈਕਸ਼ਨ ਤੇ ਮੈਂ VRS ਲਈ ਹੈ। ਉਹਨਾਂ ਨੇ ਹਾਲਾਂਕਿ ਇਹ ਗੱਲ ਤੋਂ ਇਨਕਾਰ ਕੀਤਾ ਹੈ ਕਿ ਮੈਂ ਪੋਲਿਟਿਕਸ ਦੇ ਵਿੱਚ ਨਹੀਂ ਜਾ ਰਿਹਾ। ਡਾਇਰੈਕਟਲੀ ਤੌਰ ਤੇ ਤਾਂ ਉਹਨਾਂ ਨੇ ਕਿਹਾ ਕਿ ਮੈਂ ਦੇਖਾਂਗਾ, ਦੱਸਾਂਗਾ। ਮਤਲਬ ਜਿੱਦਾਂ ਦੀਆਂ ਉਹਨਾਂ ਦੀਆਂ ਗੱਲਾਂ ਮੈਨੂੰ ਸਮਝ ਆਈਆਂ, ਜਿੱਦ ਤੱਕ ਮੇਰਾ ਤਜਰਬਾ ਹੈ 18-19 ਸਾਲ ਦਾ ਮੀਡੀਆ ਦੇ ਵਿੱਚ, ਤਾਂ ਉਹ ਯਕੀਨੀ ਤੌਰ ਤੇ ਕਿਤੇ ਨਾ ਕਿਤੇ ਇਸ਼ਾਰਾ ਜ਼ਰੂਰ ਸੀਗਾ ਕਿ ਉਹ ਪੋਲਿਟਿਕਸ ਦੇ ਵਿੱਚ ਜਾਣਗੇ। ਉਹਨਾਂ ਨੇ ਕਿਹਾ ਕਿ ਮੇਰੀ ਜਿਹੜੀ ਸਰਵਿਸ 30 ਸਾਲ ਦੀ ਰਹੀ ਹੈ, ਉਸ ਸਰਵਿਸ ਦੇ ਵਿੱਚੋਂ ਮੈਂ ਬਹੁਤ ਕੁਝ ਸਿੱਖਿਆ ਤੇ ਮੈਂ ਪੁਲਿਸ ਦੇ ਵਿੱਚ ਹੁੰਦਿਆਂ ਹੋਇਆਂ ਕਈ ਵਿਚਾਰ ਆਪਣੇ ਸਾਂਝੇ ਨਹੀਂ ਕਰ ਸਕਦਾ ਸੀ। ਉਹਨਾਂ ਨੇ ਆਪਣਾ ਟਵੀਟ ਦੇ ਵਿੱਚ ਵੀ ਲਿਖਿਆ, ਮੈਂ ਇੱਕ ਪਿੰਜਰੇ ਤੋਂ ਬਾਹਰ ਆਇਆ ਹੋਇਆ ਵਿਅਕਤੀ ਮਹਿਸੂਸ ਕਰ ਰਿਹਾ। ਉਦੋਂ ਸਭ ਨੂੰ ਇਹ ਲੱਗਿਆ ਕਿ ਸ਼ਾਇਦ ਉਹਨਾਂ ਦੇ ਉੱਤੇ ਕੋਈ ਬੜਾ ਵੱਡਾ ਪ੍ਰੈਸ਼ਰ ਸੀਗਾ, ਜਿਸ ਪ੍ਰੈਸ਼ਰ ਤੋਂ ਬਾਅਦ ਉਹਨਾਂ ਨੇ ਇਹ ਰਿਟਾਇਰਮੈਂਟ ਲੈਣ ਦਾ ਫੈਸਲਾ ਕੀਤਾ। ਹਾਲਾਂਕਿ ਉਹਨਾਂ ਨੇ ਇਹ ਗੱਲ ਸਾਫ਼ ਕੀਤੀ ਕਿ ਮੈਂ ਸਿਰਫ ਉਹ ਇਹ ਗੱਲ ਇਸ ਕਰਕੇ ਕਹੀ ਸੀ ਕਿ ਬਹੁਤ ਸਾਰੀਆਂ ਗੱਲਾਂ ਅਜਿਹੀਆਂ ਹੁੰਦੀਆਂ ਨੇ ਜਿਹੜੀਆਂ ਤੁਸੀਂ ਜੌਬ ਦੇ ਵਿੱਚ ਰਹਿ ਕੇ, ਪ੍ਰੋਫਾਈਲ ਦੇ ਵਿੱਚ ਰਹਿ ਕੇ ਨਹੀਂ ਕਰ ਸਕਦੇ, ਤੇ ਜਦੋਂ ਉਹ ਪ੍ਰੋਫਾਈਲ ਤੁਹਾਡੇ ਤੋਂ ਖਤਮ ਹੋ ਗਿਆ, ਛੁੱਟ ਗਈ, ਵਰਦੀ ਉਤਰ ਗਈ, ਤਾਂ ਮੈਂ ਹੁਣ ਆਪਣੇ ਆਪ ਨੂੰ ਆਜ਼ਾਦ ਮਹਿਸੂਸ ਕਰ ਰਿਹਾ।
ਪਰ ਹਰਪ੍ਰੀਤ ਜੀ, ਇੱਕ ਸਵਾਲ ਇਹ ਵੀ ਹੈ ਕਿ ਇਹ ਘੁਟਨ ਬਹੁਤ ਦੇਰੀ ਦੇ ਨਾਲ ਮਹਿਸੂਸ ਨਹੀਂ ਹੁੰਦੀ। ਇੱਕ ਇਤਫਾਕ ਇਹ ਵੀ ਹੈ ਕਿ ਚੋਣਾਂ ਤੋਂ ਠੀਕ ਪਹਿਲਾਂ ਇਸ ਤਰੀਕੇ ਦੇ ਨਾਲ ਵੋਲੰਟਰੀ ਰਿਟਾਇਰਮੈਂਟ ਲੈ ਲਈ ਜਾਂਦੀ ਹੈ, ਜਾਂ ਜਦੋਂ ਉਹਨਾਂ ਦੀ ਰਿਟਾਇਰਮੈਂਟ ਦੇ ਵਿੱਚ ਹੀ ਕੁਝ ਸਮਾਂ ਬਾਕੀ ਹੋਵੇ ਉਸ ਤੋਂ ਪਹਿਲਾਂ ਰਿਟਾਇਰਮੈਂਟ ਲੈ ਲਈ ਜਾਂਦੀ ਹੈ। ਇਹ ਗੱਲ ਕਹੀ ਜਾਂਦੀ ਹੈ ਕਿ ਲੋਕਾਂ ਦੀ ਸੇਵਾ ਕਰਨੀ ਸੀ, ਜੋ ਸ਼ਾਇਦ ਇੱਕ ਪੁਲਿਸ ਫੋਰਸ ਦੇ ਵਿੱਚ ਰਹਿ ਕੇ ਉਸ ਤਰੀਕੇ ਨਾਲ ਨਾ ਕੀਤੀ ਜਾ ਸਕੇ ਜੋ ਸਿਆਸਤ ਦੇ ਵਿੱਚ ਕੀਤੀ ਜਾ ਸਕੀ ਹੈ। ਬਹੁਤ ਵੱਡਾ ਇਤਫਾਕ ਨਹੀਂ ਹੈ?
ਬਹੁਤ ਵੱਡਾ ਇਤਫਾਕ ਹੈ। ਦੇਖੋ, ਤੁਸੀਂ ਪਰਮਪਾਲ ਕੌਰ ਦੀ ਇੱਕ ਐਗਜ਼ਾਮਪਲ ਲੈ ਸਕਦੇ ਹੋ। ਆਮ ਤੌਰ ਤੇ ਇਹ ਹੁੰਦਾ ਹੈ ਕਿ ਅਸੀਂ ਦੇਖਦੇ ਹੁੰਦੇ ਹਾਂ ਕਿ ਜਿਨ੍ਹਾਂ ਦੀ ਸਰਵਿਸ ਹੈ ਜਿਹੜੀ ਉਹ ਸਾਲ 2 ਸਾਲ ਦੀ ਰਹਿ ਗਈ ਹੋਵੇ, ਉਹ VRS ਲੈਂਦੇ ਹੋਏ ਦਿਖਾਈ ਦਿੰਦੇ ਸੀ। ਜਿਨ੍ਹਾਂ ਦੀ 10-10 12-12 ਸਾਲ ਸਰਵਿਸ ਪਈ ਹੋਵੇ ਔਰ ਜਿਨ੍ਹਾਂ ਦੇ ਕੋਲੇ ਚਾਂਸਸ ਵੀ ਹੋਣ ਕਿ ਉਹਨਾਂ ਦਾ ਅਹੁਦਾ ਹੋਰ ਉੱਚਾ ਵੀ ਹੋ ਸਕਦਾ ਹੈ, ਜਦੋਂ ਉਹ VRS ਲੈ ਕੇ ਘਰ ਬਹਿ ਜਾਂਦੇ ਨੇ ਜਾਂ ਪੋਲਿਟਿਕਸ ਜੁਆਇਨ ਕਰ ਲੈਂਦੇ ਨੇ, ਫਿਰ ਵੱਡਾ ਸਵਾਲ ਜ਼ਰੂਰ ਨਜ਼ਰ ਆਉਂਦਾ ਹੈ ਕਿ ਆਪਾਂ ਮੰਨਦੇ ਹੁੰਦੇ ਆ ਨਾ ਕਿ IAS ਤੇ IPS ਅਫਸਰ ਜਿਹੜੇ ਹੁੰਦੇ ਨੇ, ਉਹਨਾਂ ਦੀ ਜਿਹੜੀ ਸਰਵਿਸਿਜ਼ ਹੈ, ਉਹਨਾਂ ਦਾ ਜਿਹੜਾ ਰੈਂਕ ਹੈ, ਉਹਨਾਂ ਦੀ ਜਿਹੜੀ ਨੌਕਰੀ ਹੈ, ਉਹ ਸਭ ਤੋਂ ਉੱਤੇ ਹੈ, ਉਹ ਬਹੁਤ ਵਧੀਆ ਨੇ। ਪਰ ਜਦੋਂ ਉਹ ਲੋਕ ਆਪਣੀ ਸਰਵਿਸ VRS ਲੈ ਕੇ ਪੋਲਿਟਿਕਸ ਦੇ ਵਿੱਚ ਜੁਆਇਨ ਕਰਦੇ ਨੇ ਤੇ ਆਮ ਲੋਕਾਂ ਨੂੰ ਲੱਗਦਾ ਹੈ ਭਾਈ ਇਹ ਪੋਲਿਟਿਕਸ ਤਾਂ ਬਹੁਤ ਵੱਡੀ ਚੀਜ਼ ਹੈ, ਪੋਲਿਟਿਕਸ ਤਾਂ ਬਹੁਤ ਵੱਡੀ ਗੇਮ ਹੈ, ਪੋਲਿਟਿਕਸ ਦੇ ਵਿੱਚੋਂ ਪਤਾ ਨਹੀਂ ਅਜਿਹਾ ਕੀ ਮਿਲ ਰਿਹਾ ਲੋਕਾਂ ਨੂੰ ਕਿ IAS IPS ਅਫਸਰ ਜਿਹੜੇ ਨੇ ਆਪਣੀ 10-10 12 ਸਾਲਾਂ ਦੀ ਨੌਕਰੀ ਛੱਡ ਕੇ ਜਿਹੜਾ ਉਹ ਪੋਲਿਟਿਕਸ ਜੁਆਇਨ ਕਰ ਰਹੇ ਨੇ। ਸੋ ਪੰਜਾਬ ਦੇ ਵਿੱਚ ਇਹ ਪ੍ਰਚਲਨ ਬਹੁਤ ਘੱਟ ਸੀਗਾ, ਨਹੀਂ ਸੀਗਾ। ਹਾਂ, ਇੰਨਾ ਜ਼ਰੂਰ ਸੀ IAS ਅਫਸਰ ਰਿਟਾਇਰ ਹੋ ਕੇ ਜਿਹੜੇ ਨੇ ਉਹ ਪੋਲਿਟਿਕਸ ਜੁਆਇਨ ਕਰਦੇ ਨੇ।
ਉਸ ਤੋਂ ਬਾਅਦ ਜੀ
ਸਾਡੇ ਕੋਲ ਬਹੁਤ ਸਾਰੀਆਂ ਉਦਾਹਰਨਾਂ ਨੇ। ਡਾਕਟਰ ਅਮਰ ਸਿੰਘ ਸਭ ਤੋਂ ਵੱਡੀ ਉਦਾਹਰਨ ਹੈ ਫਤਿਹਗੜ੍ਹ ਸਾਹਿਬ ਤੋਂ। ਉਹ ਰਿਟਾਇਰ ਹੋਣ ਤੋਂ ਬਾਅਦ ਜਿਹੜੇ ਨੇ ਉਹਨਾਂ ਨੇ ਪੋਲਿਟਿਕਸ ਜੁਆਇਨ ਕੀਤੀ ਔਰ ਉਹ ਸਾਂਸਦ ਵੀ ਬਣੇ।
ਸਿਆਸਤ 'ਚ ਹੈ।
ਹੋਰ ਬਹੁਤ ਸਾਰੀਆਂ ਉਦਾਹਰਨਾਂ ਨੇ, ਸਟੇਟ ਦੀਆਂ ਬਹੁਤ ਸਾਰੀਆਂ ਉਦਾਹਰਨਾਂ ਨੇ, ਬਹੁਤ ਸਾਰੇ ਵਿਧਾਇਕ ਨੇ ਜਿਹੜੇ ਉਹ ਵੀ IAS ਅਫਸਰ ਰਹੇ ਨੇ। ਸੋ ਅਜਿਹੇ ਦੇ ਵਿੱਚ ਆਪਣੇ ਆਪ ਦੇ ਵਿੱਚ ਇੱਕ ਅਚੰਭਾ ਜਿਹਾ ਜ਼ਰੂਰ ਹੈ ਕਿ ਪੋਲਿਟਿਕਸ ਦੇ ਵਿੱਚ ਅਜਿਹਾ ਕੀ ਹੋ ਗਿਆ ਕਿ IAS IPS ਅਫਸਰ ਆਪਣੀ 10-10 12 ਸਾਲਾਂ ਦੀ ਸਰਵਿਸ ਛੱਡ ਕੇ ਹੁਣ ਸਿਆਸਤ ਦੇ ਵਿੱਚ ਆਉਣ ਲੱਗ ਗਏ ਨੇ।
ਵਾਕਈ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਅਚੰਭਾ ਹੈ, ਕਿਉਂਕਿ ਜਿਸ ਰੈਂਕ ਦੇ ਵਿੱਚ ਇਹ ਅਧਿਕਾਰੀ ਪਹੁੰਚੇ ਨੇ ਇੰਨੇ ਸਾਲਾਂ ਦੀ ਮਿਹਨਤ ਕਰਕੇ, ਉੱਥੇ ਪਹੁੰਚਣ ਤੱਕ ਨੌਜਵਾਨਾਂ ਦੀ ਸਾਰੀ ਸਾਰੀ ਜ਼ਿੰਦਗੀ ਲੱਗ ਜਾਂਦੀ ਹੈ। ਉਹ ਆਪਣਾ ਸਭ ਕੁਝ ਦਾਅ ਤੇ ਲਗਾ ਦਿੰਦੇ ਨੇ, ਆਪਣੇ ਕਿੰਨੇ ਸਾਲਾਂ ਦੀ ਮਿਹਨਤ ਦਾਅ ਤੇ ਲਗਾਉਂਦੇ ਨੇ ਕਿ ਅਸੀਂ UPSC ਦਾ ਐਗਜ਼ਾਮ ਕਲੀਅਰ ਕਰ ਸਕੀਏ, IAS IPS ਦੇ ਰੈਂਕ ਤੱਕ ਪਹੁੰਚ ਸਕੀਏ। ਉਸ ਤੋਂ ਬਾਅਦ ਉਹ ਸਾਰੀ ਜ਼ਿੰਦਗੀ ਸਰਵਿਸ ਕਰਦੇ ਨੇ ਕਿ ਸਾਨੂੰ ਅੱਗੇ ਪ੍ਰਮੋਸ਼ਨ ਮਿਲੇ, ਕੈਬਨਿਟ ਸੈਕਟਰੀ ਤੱਕ ਪਹੁੰਚਣ ਦੀ ਉਹਨਾਂ ਦੀ ਉਮੀਦ।
ਔਰ ਨਾਲੇ ਇਹ ਵੀ ਲਵਪ੍ਰੀਤ ਦੱਸੀ ਕਿ ਪਿਛਲੇ ਸਾਲ ਜਨਵਰੀ ਦੇ ਵਿੱਚ ਹੀ ਉਹਨਾਂ ਨੂੰ ਪ੍ਰਮੋਸ਼ਨ ਮਿਲੀ ਹੈ।
ਜੀ
ਪਹਿਲਾਂ IG ਸੀ, ਹੁਣ ADGP law ਐਂਡ ਆਰਡਰ ਬਣੇ, ਤਾਂ ਉਹਨਾਂ ਨੂੰ ਪ੍ਰਮੋਸ਼ਨ ਵੀ ਜਿਹੜਾ ਉਹ ਲਗਭਗ ਸਵਾ ਕੁ ਸਾਲ ਹੀ ਹੋਇਆ ਮਿਲੀ ਸੀ।
ਬਿਲਕੁਲ
ਸੋ ਉਹ ਪ੍ਰਮੋਸ਼ਨ ਦਾ ਜਿਹੜਾ ਅਹੁਦਾ ਮਿਲਿਆ ਸੀ, ਉਹ ਵੀ ਮੈਨੂੰ ਲੱਗਦਾ ਚੰਗੀ ਤਰ੍ਹਾਂ ਇੰਜੋਏ ਨਹੀਂ ਕਰ ਪਾਏ ਸੀ ਹਲੇ।
ਬਿਲਕੁਲ, ਹਾਲ ਹੀ ਦੇ ਵਿੱਚ ਪ੍ਰਮੋਸ਼ਨ ਮਿਲਿਆ, ਉਹ ਦੌਰ ਵੀ ਇੰਜੋਏ ਨਹੀਂ ਕਰ ਪਾਏ, ਉਸ ਤੋਂ ਪਹਿਲਾਂ ਹੀ ਵਲੰਟਰੀ ਰਿਟਾਇਰਮੈਂਟ ਲੈ ਲਈ। ਤਾਂ ਜੋ ਅਜਿਹੇ ਐਗਜ਼ਾਮਪਲ ਜਦੋਂ ਨਿਕਲ ਕੇ ਸਾਹਮਣੇ ਆਉਂਦੇ ਨੇ ਤਾਂ ਨੌਜਵਾਨਾਂ ਦੇ ਜ਼ਿਹਨ ਦੇ ਵਿੱਚ ਲਾਜ਼ਮੀ ਤੌਰ ਤੇ ਇਹ ਚੀਜ਼ ਉੱਠਦੀ ਹੈ ਕਿ ਕਿਉਂ ਨਾ ਸਿਆਸਤ ਦਾ ਰੁਖ ਕੀਤਾ ਜਾਏ, ਅਸੀਂ ਇੰਨੀ ਮਿਹਨਤ ਕਰਦੇ ਹਾਂ, ਅਜਿਹੇ ਰੈਂਕਸ ਤੱਕ ਪਹੁੰਚਦੇ ਹਾਂ ਤੇ ਸਾਡੇ ਸਾਹਮਣੇ ਉਦਾਹਰਨਾਂ ਆਉਂਦੀਆਂ ਨੇ ਕਿ ਉਹ ਵੀ ਸਾਲਾਂ ਦੀ ਸਰਵਿਸ ਤੋਂ ਬਾਅਦ ਘੁੰਮ ਫਿਰ ਕੇ ਸਿਆਸਤ ਦੇ ਵੱਲ ਹੀ ਜਾਂਦੇ ਹੋਏ ਵਿਖਾਈ ਦਿੰਦੇ ਨੇ, ਤਾਂ ਕਿਉਂ ਨਾ ਪਹਿਲਾਂ ਹੀ ਸਿਆਸਤ ਦਾ ਰੁਖ ਕੀਤਾ ਜਾਏ।
ਹੂੰ ਹੂੰ
ਅੱਗੇ ਵਧਦੇ ਹਾਂ ਤੇ ਹੁਣ ਸਿਆਸਤ ਦਾ ਹੀ ਰੁਖ ਕਰਦੇ ਹਾਂ। ਵਿਜੇ ਸਾਂਪਲਾ ਉਹਨਾਂ ਦੀ ਗੱਲ ਕਰਦੇ ਹਾਂ, ਜੋ ਪਿਛਲੇ ਦਿਨਾਂ ਤੋਂ ਲਗਾਤਾਰ ਨਾਰਾਜ਼ ਚੱਲ ਰਹੇ ਨੇ, ਲਗਾਤਾਰ ਉਹਨਾਂ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਜੋ ਨੇ ਉਹ ਜਾਰੀ ਨੇ, ਲਗਾਤਾਰ ਵੱਡੇ ਲੀਡਰ ਜੋ ਨੇ ਉਹਨਾਂ ਦੇ ਕੋਲ ਪਹੁੰਚ ਰਹੇ ਨੇ ਉਹਨਾਂ ਨੂੰ ਮਨਾਉਣ ਦੇ ਲਈ। ਪਿਛਲੇ ਦਿਨੀ ਸੁਨੀਲ ਜਾਖੜ ਖੁਦ ਉੱਥੇ ਪਹੁੰਚੇ ਤੇ ਹੁਣ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਵਿਜੇ ਰੂਪਾਨੀ ਵੀ ਜੋ ਨੇ ਉਹ ਸਾਂਪਲਾ ਉਹਨਾਂ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚੇ, ਉਹਨਾਂ ਨੂੰ ਮਿਲਾਉਣ ਦੇ ਲਈ ਪਹੁੰਚੇ। ਪਰ ਸਾਂਪਲਾ ਸਾਹਿਬ ਨੇ ਸਾਫ਼ ਤੌਰ ਤੇ ਕਹਿ ਦਿੱਤਾ ਕਿ ਪਹਿਲਾਂ ਮੇਰੇ ਕੁਝ ਸਵਾਲ ਨੇ ਜੋ ਮੈਂ ਹਾਈ ਕਮਾਨ ਨੂੰ ਕੀਤੇ ਨੇ, ਮੈਨੂੰ ਉਹਨਾਂ ਦਾ ਜਵਾਬ ਜੋ ਹੈ ਉਹ ਮਿਲਣਾ ਚਾਹੀਦਾ ਹੈ ਕਿ ਮੇਰੇ ਖਿਲਾਫ ਜੋ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ, ਜੋ ਲੋਕ ਇਹ ਅਫਵਾਹਾਂ ਫੈਲਾ ਰਹੇ ਨੇ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਜੇਕਰ ਮੇਰੇ ਖਿਲਾਫ ਵੀ ਕੋਈ ਇਲਜ਼ਾਮ ਲੱਗੇ ਨੇ, ਮੇਰੇ ਤੇ ਕੋਈ ਦੋਸ਼ ਨੇ, ਤਾਂ ਉਹਨਾਂ ਦੀ ਵੀ ਜਾਂਚ ਜੋ ਹੈ ਉਹ ਹੋਣੀ ਚਾਹੀਦੀ ਹੈ, ਕਿਉਂਕਿ ਮੈਨੂੰ ਤਾਂ ਵਾਅਦਾ ਕੀਤਾ ਗਿਆ ਸੀ ਕਿ ਮੈਨੂੰ ਚੋਣ ਲੜਾਈ ਜਾਏਗੀ। ਤਾਂ ਵਿਜੇ ਸਾਂਪਲਾ ਹੁਣਾਂ ਦੀ ਨਾਰਾਜ਼ਗੀ ਜੋ ਹੈ ਉਹ ਲਗਾਤਾਰ ਬਰਕਰਾਰ ਹੈ। ਤਾਂ ਵਿਜੇ ਸਾਂਪਲਾ ਦੀ ਨਾਰਾਜ਼ਗੀ ਲਗਾਤਾਰ ਬਰਕਰਾਰ ਹੈ। ਸਾਨੀ ਸਾਹਿਬ, ਅਸੀਂ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਇਸ ਗੱਲ ਦਾ ਜ਼ਿਕਰ ਕਰ ਰਹੇ ਸੀ ਕਿ ਉਹਨਾਂ ਨੇ ਇੱਕ ਬਹੁਤ ਵੱਡਾ ਅਹੁਦਾ ਛੱਡਿਆ ਇਸੇ ਭਰੋਸੇ ਤੇ ਕਿ ਸ਼ਾਇਦ ਉਹਨਾਂ ਨੂੰ ਚੋਣ ਜੋ ਹੈ ਉਹ ਲੜਾ ਦਿੱਤੀ ਜਾਏ। ਹੁਣ ਤਾਂ ਸਾਂਪਲਾ ਸਾਹਿਬ ਨੇ ਖੁਦ ਵੀ ਖੁੱਲ੍ਹ ਕੇ ਕਹਿ ਦਿੱਤਾ ਕਿ ਮੈਨੂੰ ਤਾਂ ਵਾਅਦਾ ਕੀਤਾ ਗਿਆ ਸੀ ਕਿ ਚੋਣ ਲੜਾਈ ਜਾਏਗੀ। ਤਾਂ ਹੁਣ ਪਹਿਲਾਂ ਮੇਰੇ ਕੁਝ ਸਵਾਲਾਂ ਦੇ ਜਵਾਬ ਦਿਓ, ਉਸ ਤੋਂ ਬਾਅਦ ਨਾਰਾਜ਼ਗੀ ਦੂਰ ਕਰਨ ਦੀ ਗੱਲ ਕਰਾਂਗੇ। ਕਿਵੇਂ ਦੇਖਦੇ ਹੋ?
ਲਵਪ੍ਰੀਤ, ਤੁਹਾਨੂੰ ਯਾਦ ਹੋਏਗਾ ਕਿ ਮੈਂ ਤੁਹਾਨੂੰ ਜਦੋਂ ਲਾਸਟ ਡਿਬੇਟ ਹੋਈ ਸੀ ਉਹਦੇ ਵਿੱਚ ਇਹੀ ਕਿਹਾ ਸੀਗਾ ਕਿ ਐਸਸੀ ਕਮਿਸ਼ਨ ਦੇ ਚੇਅਰਮੈਨ ਦੀ ਉਹਨਾਂ ਦਾ ਜਿਹੜਾ ਅਹੁਦਾ ਸੀਗਾ ਉਹ ਛੱਡੇ ਹੀ ਇਸ ਕਰਕੇ ਸੀਗਾ ਕਿ ਇਲੈਕਸ਼ਨ ਲੜਾਈ ਜਾਏਗੀ। ਅੱਜ ਉਹਨਾਂ ਨੇ ਇਹ ਸਾਫ਼ ਕਰ ਦਿੱਤਾ ਕਿ ਮੈਨੂੰ ਇਹ ਕਿਹਾ ਗਿਆ ਸੀਗਾ ਕਿ ਤੂੰ ਇਹ ਅਹੁਦਾ ਛੱਡ, ਤੈਨੂੰ ਇਲੈਕਸ਼ਨ ਲੜਾਵਾਂਗੇ।
ਲੜਾਵਾਂਗੇ,
ਪਹਿਲਾਂ ਇਹ ਲੱਗ ਰਿਹਾ ਸੀ ਕਿ ਵਲੰਟਰਲੀ ਸ਼ਾਇਦ ਛੱਡ ਦਿੱਤਾ ਹੋਵੇ, ਕਿਉਂਕਿ ਜਦੋਂ ਤੁਸੀਂ ਕਿਸੇ ਉੱਚੇ ਅਹੁਦੇ ਤੇ ਬੈਠੇ ਹੋਵੋ ਤਾਂ ਪਾਰਟੀ ਦੀ ਨਿਗਾਹ ਰਹਿੰਦੀ ਹੈ ਕਿ ਇਸ ਬੰਦੇ ਨੂੰ ਤਾਂ ਆਲਰੇਡੀ ਇੱਕ ਅਹੁਦਾ ਮਿਲਿਆ ਹੋਇਆ, ਇਹਨੂੰ ਐਮਪੀ ਦੀ ਇਲੈਕਸ਼ਨ ਕਿਉਂ ਲੜਾਉਣੀ ਹੈ। ਮੈਂ ਇਹ ਸੋਚਿਆ ਸੀਗਾ ਜਾਂ ਸਾਰੇ ਮੀਡੀਆ ਨੇ ਇਹ ਸੋਚਿਆ ਸੀਗਾ ਕਿ ਆਪ ਹੀ ਉਹਨਾਂ ਨੇ ਉਹ ਅਹੁਦਾ ਛੱਡਿਆ, ਪਰ ਅੱਜ ਕਲੀਅਰ ਹੋਇਆ ਕਿ ਪਾਰਟੀ ਨੇ ਉਹਨਾਂ ਨੂੰ ਕਿਹਾ ਸੀ ਕਿ ਅਹੁਦਾ ਛੱਡ ਜੇ ਟਿਕਟ ਲੈਣੀ ਹੈ। ਨਾ ਅਹੁਦਾ ਰਿਹਾ ਨਾ ਟਿਕਟ ਮਿਲੀ। ਨਾਰਾਜ਼ਗੀ ਤਾਂ ਹੋਏਗੀ ਹੋਏਗੀ। ਇੱਕ ਉਹ ਲੀਡਰ ਜਿਹਨੂੰ ਪਿਛਲੀ ਵਾਰ ਵੀ ਤੁਸੀਂ ਟਿਕਟ ਨਹੀਂ ਦਿੱਤੀ, ਇਸ ਵਾਰ ਵੀ ਟਿਕਟ ਨਹੀਂ ਦਿੱਤੀ, ਔਰ ਉਸ ਤੋਂ ਬਾਅਦ ਜਿਹੜੇ ਐਲੀਗੇਸ਼ਨਸ ਲੱਗੇ ਨੇ, ਹਾਲਾਂਕਿ ਬੀਜੇਪੀ ਦੇ ਬਹੁਤ ਸਾਰੇ ਆਗੂ ਕਹਿੰਦੇ ਨੇ ਕਿ ਐਲੀਗੇਸ਼ਨ ਲਗਾਉਣ ਵਾਲੇ ਅਸੀਂ ਨਹੀਂ ਹਾਂ, ਜਿਹੜੀਆਂ ਮਾਰਕੀਟ ਦੇ ਵਿੱਚ ਅਫਵਾਹਾਂ ਉਡੀਆਂ ਉਹ ਭ੍ਰਿਸ਼ਟਾਚਾਰ ਲਈ ਕਰਪਸ਼ਨ ਦੀਆਂ ਉਡੀਆਂ ਜਾਂ ਕਿਸੇ ਕੁੜੀਆਂ ਦੇ ਨਾਲ ਲੈ ਕੇ ਕੁਝ ਗੱਲਾਂ ਬਾਤਾਂ ਉਡੀਆਂ, ਵੀ ਉਹਦੇ ਵਿੱਚ ਸਾਡਾ ਲੈਣਾ ਦੇਣਾ ਨਹੀਂ ਹੈ। ਪਰ ਉਹਨਾਂ ਨੇ ਵਿਜੇ ਸਾਂਪਲਾ ਨੇ ਬਿਲਕੁਲ ਸਾਫ਼ ਕਰ ਦਿੱਤਾ ਕਿ ਪਹਿਲਾਂ ਇਹ ਗੱਲ ਕਲੀਅਰ ਕੀਤੀ ਜਾਵੇ, ਜਾਂਚ ਕੀਤੀ ਜਾਵੇ ਕਿ ਮੇਰੇ ਤੇ ਦੋਸ਼ ਲਾਉਣ ਵਾਲੇ ਕੌਣ ਸੀਗੇ ਔਰ ਉਹਨਾਂ ਦੀ ਪਛਾਣ ਕੀਤੀ ਜਾਵੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਤੇ ਜਨਤਕ ਤੌਰ ਤੇ ਦੱਸਿਆ ਜਾਵੇ ਕਿ ਜਿਹੜੇ ਐਲੀਗੇਸ਼ਨ ਲੱਗ ਰਹੇ ਨੇ ਉਹ ਸਿਰਫ ਅਫਵਾਹ ਹੈ, ਉਹਨਾਂ ਦੇ ਵਿੱਚ ਕੋਈ ਸੱਚਾਈ ਨਹੀਂ ਹੈ। ਮੇਰੀ ਥੋੜਾ ਸਮਾਂ ਪਹਿਲਾਂ ਗੱਲ ਵੀ ਹੋਈ ਸੀ ਉਹਨਾਂ ਨਾਲ, ਉਹ ਫਿਲਹਾਲ ਉਹ ਦਿੱਲੀ ਵੱਲ ਕੂਚ ਕਰ ਗਏ ਨੇ। ਹੋ ਸਕਦਾ ਕਿ ਉਹਨਾਂ ਦੀ ਨਾਰਾਜ਼ਗੀ ਹੈ ਜਿਹੜੀ ਉਹ ਸਹਿਮਤੀ ਦੇ ਵਿੱਚ ਬਦਲ ਗਈ ਹੋਵੇ। ਦਿੱਲੀ ਉਹਨਾਂ ਨੂੰ ਬੁਲਾਇਆ ਗਿਆ, ਦਿੱਲੀ ਦੇ ਵਿੱਚ ਉਹ ਜਾ ਰਹੇ ਨੇ ਜਾਂ ਹੁਣ ਪਹੁੰਚ ਵੀ ਗਏ ਹੋਣੇ ਜਦ ਤੱਕ ਸਾਡੀ ਡਿਬੇਟ ਚੱਲ ਰਹੀ ਹੈ। ਸੋ ਅਜਿਹੇ ਦੇ ਵਿੱਚ ਮੈਨੂੰ ਲੱਗਦਾ ਕਿ ਇਹ ਮਸਲਾ ਹੱਲ ਤਾਂ ਹੋ ਗਿਆ ਹੋਣਾ, ਪਰ ਸਵਾਲ ਸਭ ਤੋਂ ਵੱਡਾ ਇਹੀ ਹੈ ਕਿ ਜਿਹੜੇ ਐਲੀਗੇਸ਼ਨ ਲੱਗੇ ਨੇ ਉਹ ਐਲੀਗੇਸ਼ਨ ਪਹਿਲਾਂ ਠੀਕ ਸੀ ਜਾਂ ਹੁਣ ਠੀਕ ਨੇ। ਜੇ ਉਹ ਐਲੀਗੇਸ਼ਨ ਵਾਪਸ ਪਾਰਟੀ ਲੈਂਦੀ ਹੈ ਜਾਂ ਪਾਰਟੀ ਦੇ ਅੰਦਰ ਖਾਤੇ ਜਿਹੜੇ ਲੋਕ ਨੇ ਉਹਨਾਂ ਦੇ ਖਿਲਾਫ ਜੇ ਕਾਰਵਾਈ ਨਹੀਂ ਵੀ ਹੁੰਦੀ, ਤਾਂ ਇਹ ਸਮਝਣਾ ਪਏਗਾ ਕਿ ਵਿਜੇ ਸਾਂਪਲਾ ਨੇ ਆਪਣੇ ਹਥਿਆਰ ਸੁੱਟ ਦਿੱਤੇ ਨੇ। ਕਿਉਂਕਿ ਵਿਜੇ ਸਾਂਪਲਾ ਨੇ ਇੱਕ ਗੱਲ ਪਹਿਲਾਂ ਜਿਹੜੀਆਂ ਗੱਲਾਂ ਚੱਲ ਰਹੀਆਂ ਸੀ ਕਿ ਉਹ ਕਾਂਗਰਸ 'ਚ ਜਾ ਸਕਦੇ ਨੇ, ਉਹ ਅਕਾਲੀ ਦਲ ਦੇ ਵਿੱਚ ਜਾ ਸਕਦੇ ਨੇ, ਉਹ ਤਾਂ ਹੁਣ ਦਰਵਾਜ਼ੇ ਹੋ ਗਏ ਬੰਦ।
ਕਿਸੇ ਹੋਰ ਪਾਰਟੀ ਜਾ ਸਕਦੇ ਨੇ ਜੀ।
ਕਿਉਂਕਿ ਹੁਣ ਜੇ ਉਹ ਤਾਂ ਸੀਗਾ ਕਿ ਅਕਾਲੀ ਦਲ ਨੇ ਹੁਸ਼ਿਆਰਪੁਰ ਤੋਂ ਆਪਣਾ ਉਮੀਦਵਾਰ ਐਲਾਨਿਆ ਨਹੀਂ ਸੀ, ਉਦੋਂ ਲੱਗ ਰਿਹਾ ਸੀ ਕਿ ਜੇ ਅਕਾਲੀ ਦਲ ਦੇ ਵਿੱਚ ਆਉਂਦੇ ਨੇ ਤਾਂ ਹੁਸ਼ਿਆਰਪੁਰ ਤੋਂ ਟਿਕਟ ਮਿਲ ਸਕਦੀ ਹੈ, ਪਰ ਹੁਣ ਉਹ ਵੀ ਜਿਹੜਾ ਰਸਤਾ ਜਿਹੜਾ ਉਹ ਬੰਦ ਹੋ ਚੁੱਕਾ ਹੈ। ਅਜਿਹੇ ਦੇ ਵਿੱਚ ਮੈਨੂੰ ਐਂ ਲੱਗਦਾ ਕਿ ਸ਼ਾਇਦ ਸਾਂਪਲਾ ਸਾਹਿਬ ਨੇ ਸੋਚਿਆ ਹੋਣਾ, ਸਿਆਣਪ ਇਹਦੇ 'ਚ ਹੀ ਹੈ ਕਿ ਵੱਡੀ ਪਾਰਟੀ ਹੈ, ਪਾਰਟੀ ਨੇ ਬਹੁਤ ਕੁਝ ਦਿੱਤਾ ਵੀ ਹੈ, ਪਾਰਟੀ 'ਚ ਰਿਹਾ ਜਾਵੇ ਤਾਂ ਬਿਹਤਰ ਹੈ।
ਤਾਂ ਬਿਲਕੁਲ ਸਾਂਪਲਾ ਸਾਹਿਬ ਨੇ ਸੋਚਿਆ ਹੋਣਾ ਹੈ ਕਿ ਫਿਲਹਾਲ ਤਾਂ ਅੱਗੇ ਕੋਈ ਰਾਹ ਨਜ਼ਰ ਨਹੀਂ ਆ ਰਿਹਾ, ਪਾਰਟੀ ਦੇ ਨਾਲ ਇੱਕ ਲੰਬਾ ਸਫ਼ਰ ਤੈਅ ਕੀਤਾ ਹੈ, ਇਸੇ ਪਾਰਟੀ ਦੇ ਨਾਲ ਜੁੜੇ ਰਹਿਣ ਦੇ ਵਿੱਚ ਹੀ ਫਾਇਦਾ ਹੈ।
ਹੁਣ ਗੱਲ ਉਸ ਖਬਰ ਦੀ ਕਰਦੇ ਹਾਂ ਜਿਸ ਦੇ ਸਾਹਮਣੇ ਆਉਣ ਤੋਂ ਬਾਅਦ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਨਵਾਂ ਭੁਚਾਲ ਆ ਗਿਆ ਸੀ। ਇਹ ਖਬਰ ਜੁੜੀ ਹੋਈ ਹੈ ਅੰਮ੍ਰਿਤਪਾਲ ਦੇ ਨਾਲ। ਜੀ ਹਾਂ, ਇਹ ਗੱਲ ਨਿਕਲ ਕੇ ਸਾਹਮਣੇ ਆਈ ਕਿ ਹੋ ਸਕਦਾ ਹੈ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਜੋ ਹੈ ਉਹ ਲੋਕ ਸਭਾ ਦੀ ਚੋਣ ਲੜ ਸਕਦੇ ਨੇ। ਜਿਵੇਂ ਇਹ ਖਬਰ ਨਿਕਲ ਕੇ ਸਾਹਮਣੇ ਆਈ ਤਾਂ ਸਿਆਸੀ ਗਲਿਆਰਿਆਂ 'ਚ ਇੱਕ ਨਵਾਂ ਭੁਚਾਲ ਆ ਗਿਆ। ਤਮਾਮ ਤਰੀਕੇ ਦੀਆਂ ਕਿਆਸਰਾਈਆਂ ਲੱਗਣ ਲੱਗੀਆਂ। ਇਹ ਸਵਾਲ ਹੀ ਉੱਠਣ ਲੱਗਾ ਕਿ ਜਿਸ ਨੂੰ ਨੈਸ਼ਨਲ ਸਿਕਿਉਰਿਟੀ ਦੇ ਲਈ ਥ੍ਰੈਟ ਮੰਨਿਆ ਗਿਆ ਹੋਵੇ, ਜਿਸ ਤੇ NSA ਲਗਾਇਆ ਗਿਆ ਹੋਵੇ, ਕਿਆ ਉਸੇ ਦੇਸ਼ ਦੀ ਚੋਣ ਪ੍ਰਣਾਲੀ ਦੇ ਵਿੱਚ ਉਹ ਇਸ ਤਰੀਕੇ ਦੇ ਨਾਲ ਹਿੱਸਾ ਲੈ ਸਕਦਾ ਹੈ ਜਾਂ ਨਹੀਂ ਲੈ ਸਕਦਾ? ਹਾਲਾਂਕਿ ਇਹ ਸਿਰਫ ਕਿਆਸਰਾਈਆਂ ਹੀ ਸਨ, ਇਹ ਸਿਰਫ ਗੱਲਾਂ ਹੀ ਨਿਕਲ ਕੇ ਸਾਹਮਣੇ ਆ ਰਹੀਆਂ ਸਨ, ਕਿਉਂਕਿ ਜਦੋਂ PTC news ਦੇ ਮੁੱਖ ਸੰਪਾਦਕ ਹਰਪ੍ਰੀਤ ਸਾਹਨੀ ਹੁਣਾਂ ਨੇ ਅੰਮ੍ਰਿਤਪਾਲ ਹੁਣਾਂ ਦੇ ਪਿਤਾ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਸਾਫ਼ ਕਰ ਦਿੱਤਾ ਕਿ ਨਹੀਂ, ਅੰਮ੍ਰਿਤਪਾਲ ਚੋਣ ਨਹੀਂ ਲੜਨ ਜਾ ਰਹੇ, ਜਾਂ ਘੱਟੋ ਘੱਟ ਉਹ ਇਹ ਚਾਹੁੰਦੇ ਨੇ ਕਿ ਅੰਮ੍ਰਿਤਪਾਲ ਅਜਿਹਾ ਨਾ ਕਰਨ। ਤੁਸੀਂ ਇਹ ਗੱਲਬਾਤ ਸੁਣੋ।
ਹੈਲੋ।
ਹਾਂਜੀ, ਸਾਡੇ ਨਾਲ ਮੌਜੂਦ ਨੇ ਤਰਸੇਮ ਸਿੰਘ ਜੀ, ਭਾਈ ਅੰਮ੍ਰਿਤਪਾਲ ਦੇ ਪਿਤਾ ਨੇ, ਔਰ ਜਿਹੜੀ ਇਹ ਗੱਲ ਚੱਲ ਰਹੀ ਹੈ ਕਿ ਭਾਈ ਅੰਮ੍ਰਿਤਪਾਲ ਖਡੂਰ ਸਾਹਿਬ ਤੋਂ ਇਲੈਕਸ਼ਨ ਲੜਨਾ ਚਾਹੁੰਦੇ ਨੇ, ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤਰਸੇਮ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਜੀ, ਮੈਂ ਹਰਪ੍ਰੀਤ ਬੋਲ ਰਿਹਾ ਜੀ। ਤਰਸੇਮ ਸਿੰਘ ਜੀ, ਜਿਹੜੀ ਇਹ ਗੱਲ ਚੱਲ ਰਹੀ ਕਿ ਭਾਈ ਅੰਮ੍ਰਿਤਪਾਲ ਆਜ਼ਾਦ ਤੌਰ ਤੇ ਇਲੈਕਸ਼ਨ ਲੜਨਾ ਚਾਹੁੰਦੇ ਨੇ ਫਰੀਦ ਤੋਂ, ਖਡੂਰ ਸਾਹਿਬ ਤੋਂ, ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਅਜੇ ਤੱਕ ਜੀ ਸਾਨੂੰ ਤੇ ਇਹਦੇ ਚ ਕੁਝ ਵੀ ਸੱਚਾਈ ਨਹੀਂ ਲੱਗ ਰਹੀ, ਕਿਉਂਕਿ ਅਸੀਂ ਜਿੰਨੀ ਵਾਰਾਂ ਵੀ ਪਹਿਲਾਂ ਅੰਮ੍ਰਿਤਪਾਲ ਨਾਲ ਸਾਡੀ ਮੁਲਾਕਾਤ ਹੋਈ ਆ, ਉਹਨਾਂ ਉਹ ਇਸ ਮਾਮਲੇ ਤੇ ਉਹ ਕਹਿੰਦੇ ਕਿ ਨਹੀਂ, ਮੈਂ ਰਾਜਨੀਤੀ 'ਚ ਨਹੀਂ ਆਉਣਾ ਚਾਹੁੰਦਾ।
ਜੀ ਜੀ
ਤੇ ਹੁਣ ਇਹ ਕਈ ਥੋੜੇ ਦਿਨਾਂ ਤੋਂ ਸਾਨੂੰ ਵੀ ਫੋਨ ਮਿਲ ਰਹੇ, ਅਸੀਂ ਇਸੇ ਕਰਕੇ ਉਹਨਾਂ ਨੂੰ ਮਿਲਣ ਜਾ ਰਹੇ ਹਾਂ।
ਹੂੰ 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 ਹੂੰ
ਤੇ ਉਦੋਂ ਮਿਲਣ ਤੋਂ ਬਾਅਦ 'ਚ ਹੀ ਫਿਰ ਕੋਈ ਉਹਨਾਂ ਨਾਲ ਗੱਲ ਕਰਨ।
ਅੱਛਾ, ਤੁਸੀਂ ਕਦੋਂ ਮੁਲਾਕਾਤ ਕਰਨ ਜਾ ਰਹੇ ਹੋ ਉਹਨਾਂ ਨਾਲ?
ਅਸੀਂ ਕੱਲ ਕਰਾਂਗੇ ਮੁਲਾਕਾਤ।
ਅੱਛਾ, ਕੱਲ ਕਰਨ ਜਾ ਰਹੇ ਹੋ। ਤੇ ਇਹ ਇਸ ਤੋਂ ਪਹਿਲਾਂ ਜਦੋਂ ਵੀ ਤੁਹਾਡੀ ਗੱਲਬਾਤ ਹੋਈ ਹੈ ਤਾਂ ਉਹਨਾਂ ਨੇ ਕਦੇ ਇਸ ਤੇ ਸਹਿਮਤੀ ਪ੍ਰਗਟਾਈ ਹੈ ਕਿ ਇਲੈਕਸ਼ਨ ਲੜਨਾ ਹੈ ਕਿ ਜਾਂ ਨਹੀਂ ਲੜਨਾ?
ਨਹੀਂ, ਉਹਨਾਂ ਨੇ ਅਜੇ ਤੱਕ ਤੇ ਸਾਡੇ ਨਾਲ ਕਦੀ ਉਹਨਾਂ ਨੂੰ ਜੇ ਉਹਨਾਂ ਸਾਨੂੰ ਜਦੋਂ ਬਾਹਰੋਂ ਕਹਿੰਦੇ ਸੀ ਤੇ ਅਸੀਂ ਉਹਨਾਂ ਨੇ ਕਿਹਾ, ਉਹ ਕਹਿੰਦੇ ਸੀ ਨਹੀਂ।
ਜੀ ਜੀ ਇੱਕ ਨਾ ਵਕੀਲ ਨੇ ਉਹਨਾਂ ਦੇ, ਉਹ ਦਾਅਵਾ ਕਰ ਰਹੇ ਨੇ ਕਿ ਭਾਈ ਅੰਮ੍ਰਿਤਪਾਲ ਇਲੈਕਸ਼ਨ ਲੜਨਾ ਚਾਹੁੰਦੇ ਨੇ।
ਚਲੋ ਇਹ ਚੀਜ਼ ਹੈ ਕਿ ਕੱਲ ਨੂੰ ਕਲੀਅਰ ਹੋ ਜਾਊਗੀ ਜਦੋਂ ਅਸੀਂ ਡਾਇਰੈਕਟਲੀ ਉਹਨਾਂ ਨੂੰ ਮਿਲ ਲਾਂਗੇ ਨਾ।
ਹੂੰ ਹੂੰ
ਤੇ ਉਹ ਹੈ ਹੁਣ ਉਹਨਾਂ ਨੇ ਬਾਕੀ ਉਹਨਾਂ ਦਾ ਕੋਈ ਚੇਂਜ ਹੋਇਆ ਹੋਵੇ ਇਸ ਮਾਮਲੇ ਤੇ ਕੋਈ, ਕਿਉਂ ਕੱਲ ਨੂੰ ਅਸੀਂ ਖੁਦ ਮਿਲ ਕੇ ਫੇਰ ਹੀ ਉਹਨਾਂ ਨੂੰ ਦੱਸ ਸਕਦੇ ਹਾਂ ਕਿ ਕਿੰਨੀ ਸੱਚਾਈ ਹੈ।
ਠੀਕ ਹੈ ਜੀ। ਅੱਛਾ ਤਰਸੇਮ ਸਿੰਘ ਜੀ, ਇੱਕ ਆਖਰੀ ਸਵਾਲ, ਕੀ ਤੁਹਾਨੂੰ ਵੀ ਲੱਗਦਾ ਹੈ ਕਿ ਭਾਈ ਅੰਮ੍ਰਿਤਪਾਲ ਨੂੰ ਇਲੈਕਸ਼ਨ ਲੜਨੀ ਚਾਹੀਦੀ ਹੈ?
ਨਹੀਂ, ਸਾਨੂੰ ਤਾਂ ਲੱਗਦਾ ਵੀ ਨਹੀਂ ਲੜਨੀ ਚਾਹੀਦੀ।
ਤੁਸੀਂ ਮਤਲਬ ਸਹਿਮਤ ਨਹੀਂ ਹੋ ਇਲੈਕਸ਼ਨ ਲੜਨ ਦੇ ਲਈ ਨਾ?
ਆ ਨਹੀਂ, ਕਿਉਂਕਿ ਉਹ ਬਾਹਰ ਆ ਤੇ ਹਾਲਾਤ ਸਾਰੇ ਤਰ੍ਹਾਂ ਦੇ, ਕਿਉਂ ਜਿਹੜੀਆਂ ਕਿਉਂਕਿ ਪ੍ਰਸ਼ਾਸਨ ਦਾ ਦਬਾਅ, ਸਾਰੀ ਸਰਕਾਰ ਸਾਡੇ ਵਿਰੋਧ ਚ ਖੜੀ ਹੈ।
ਜੀ ਜੀ
ਇਸ ਕਰਕੇ ਇਸ ਦੇ ਹਾਲਾਤ 'ਚ ਮੇਰੇ ਖਿਆਲ ਤੇ ਸਾਨੂੰ ਨਹੀਂ ਇਸ ਕੰਮ।
ਇੱਕ ਆਖਰੀ ਸਵਾਲ, ਜਿਵੇਂ ਪਿੰਡਾਂ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਬੀਜੇਪੀ ਨੂੰ ਸਵਾਲ ਪੁੱਛਦੇ ਨੇ ਕਿਸਾਨਾਂ ਦੇ ਮੁੱਦੇ ਤੇ, ਤੁਸੀਂ ਵੀ ਮੈਂ ਸੁਣਿਆ ਸੀ ਕਿ ਕੋਈ ਗੱਲ ਕੀਤੀ ਸੀ ਕਿ ਅੰਮ੍ਰਿਤਪਾਲ ਦੇ ਮੁੱਦੇ ਤੇ ਲੋਕਾਂ ਨੂੰ ਇਹ ਅਪੀਲ ਕੀਤੀ ਸੀ ਕਿ ਸਵਾਲ ਪੁੱਛੇ ਜਾਣ ਆਮ ਆਦਮੀ ਪਾਰਟੀ ਤੋਂ, ਬੀਜੇਪੀ ਤੋਂ।
ਨਹੀਂ, ਇਹ ਤੇ ਚੀਜ਼ ਹੈ ਕਿ ਸਵਾਲ ਤੇ ਲੋਕ ਉਹਨਾਂ ਨੂੰ ਪੁੱਛ ਵੀ ਰਹੇ ਆ, ਪਹਿਲਾਂ ਵੀ ਪੁੱਛ ਰਹੇ ਆ ਜਿਹੜੇ ਕੋਈ ਆਪਣੇ ਤੌਰ ਤੇ ਵੀ ਇਹ ਤੁਸੀਂ ਗਲਤ ਕੀਤਾ ਉਹਨਾਂ ਨਾਲ, ਉਹਨਾਂ ਨੇ ਕੋਈ ਏਦਾਂ ਦਾ ਕੋਈ ਜੁਰਮ ਕੀਤਾ ਨਹੀਂ ਕਿ ਜੋ ਉਹਨਾਂ ਤੇ NSA, ਫਿਰ NSA ਸਾਲ ਬਾਅਦ ਤੋਂ ਫਿਰ ਵਧਾ ਰਹੇ ਜੋ। ਇਹਦੇ 'ਚ ਕੋਈ ਤੇ ਇਹ ਤਾਂ ਲੋਕ ਸਾਨੂੰ ਨਹੀਂ ਆ ਕੇ ਕਹਿੰਦੇ ਵੀ ਇਹ ਸਵਾਲ ਪੁੱਛਦੇ ਆ, ਕੱਲ੍ਹ ਵੀ ਪੁੱਛਿਆ ਗਿਆ, ਰੋਜ਼ ਪੁੱਛਦੇ ਆ ਲੋਕੀ ਉਹਨਾਂ ਨੂੰ ਮਿਲਦੇ ਉਹਨਾਂ ਦੇ ਮੰਤਰੀਆਂ ਨੂੰ ਜਾਂ ਤੇ ਅਸੀਂ ਵੀ ਕਹਾਂਗੇ ਲੋਕਾਂ ਨੂੰ ਵੀ ਇਹ ਪੁੱਛਿਆ ਜਾਣਾ ਚਾਹੀਦਾ ਕਿ ਨਸ਼ਿਆਂ ਦਾ ਮਾਮਲਾ ਕਿੱਥੋਂ ਤੱਕ ਹੱਲ ਕੀਤਾ ਸਰਕਾਰ ਨੇ, ਜਾਂ ਕੋਈ ਬੇਅਦਬੀ ਵਾਲਾ ਦੂਜਾ ਕੋਈ ਕੰਮ ਕੀ ਕੀਤਾ, ਉਹ ਆਪਣੇ ਦੱਸਣ ਵੀ ਲੋਕਾਂ ਨੂੰ।
ਜੀ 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 ਠੀਕ ਹੈ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤਰਸੇਮ ਸਿੰਘ ਜੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ।
ਤਾਂ ਹਰਪ੍ਰੀਤ ਜੀ, ਤੁਸੀਂ ਗੱਲਬਾਤ ਕੀਤੀ ਹੈ ਭਾਈ ਅੰਮ੍ਰਿਤਪਾਲ ਦੇ ਪਿਤਾ ਹੁਣਾਂ ਦੇ ਨਾਲ। ਇਹ ਕਿਆਸ ਇੱਕਦਮ ਹੀ ਨਿਕਲ ਕੇ ਸਾਹਮਣੇ ਆਇਆ ਕਿ ਸ਼ਾਇਦ ਅੰਮ੍ਰਿਤਪਾਲ ਜੋ ਨੇ ਉਹ ਖਡੂਰ ਸਾਹਿਬ ਤੋਂ ਚੋਣ ਲੜ ਸਕਦੇ ਨੇ। ਜਿਵੇਂ ਇਹ ਖਬਰ ਨਿਕਲ ਕੇ ਸਾਹਮਣੇ ਆਈ ਤਾਂ ਤਮਾਮ ਸਿਆਸੀ ਸਮੀਕਰਨ ਬਣਨੇ ਸ਼ੁਰੂ ਹੋ ਗਏ, ਕਿਸ ਨੂੰ ਫਾਇਦਾ ਹੋ ਸਕਦਾ ਹੈ, ਕਿਸ ਨੂੰ ਨੁਕਸਾਨ ਹੋ ਸਕਦਾ ਹੈ, ਕਿਸ ਦੀ ਵੋਟ ਕੱਟੀ ਜਾ ਸਕਦੀ ਹੈ। ਪਰ ਹੁਣ ਜਿਵੇਂ ਤੁਸੀਂ ਗੱਲਬਾਤ ਕੀਤੀ ਤਾਂ ਇਹ ਸਾਫ਼ ਹੋ ਗਿਆ ਕਿ ਨਹੀਂ, ਅਜਿਹਾ ਨਹੀਂ ਹੈ, ਇਹ ਸਿਰਫ ਕਿਆਸ ਹੀ ਨੇ।
ਦੇਖੋ, ਜਿਵੇਂ ਸਾਨੂੰ ਇਹ ਪਤਾ ਲੱਗਿਆ ਕਿਉਂਕਿ ਅੰਮ੍ਰਿਤਪਾਲ ਦੇ ਇੱਕ ਵਕੀਲ ਨੇ, ਉਹਨਾਂ ਦਾ ਇਹ ਦਾਅਵਾ ਹੈ ਕਿ ਅੰਮ੍ਰਿਤਪਾਲ ਇਲੈਕਸ਼ਨ ਲੜਨਗੇ, ਅੰਮ੍ਰਿਤਪਾਲ ਜਿਹੜਾ ਕਿ ਨੋਮੀਨੇਸ਼ਨ ਭਰਨਗੇ। ਹਾਲਾਂਕਿ ਉਹਨਾਂ ਦੇ ਪਰਿਵਾਰ ਨੇ ਇਸ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਸੀ, ਸਭ ਬਹੁਤ ਸਾਰੀ ਕਿਉਰਿਓਸਿਟੀ ਸੀ। ਫਿਰ ਮੈਂ ਉਹਨਾਂ ਦੇ ਫਾਦਰ ਸਾਹਿਬ ਨੂੰ ਫੋਨ ਕੀਤਾ, ਤਰਸੇਮ ਸਿੰਘ ਹੋਰਾਂ ਨੂੰ, ਤਾਂ ਉਹਨਾਂ ਨੇ ਕਿਹਾ ਕਿ ਨਹੀਂ, ਅਜਿਹੀ ਕੋਈ ਗੱਲ ਹੈ ਨਹੀਂ, ਅਜਿਹਾ ਕੁਝ ਨਹੀਂ ਹੈ। ਔਰ ਨਾਲੇ ਉਹਨਾਂ ਨੇ ਇੱਕ ਬਹੁਤ ਵੱਡੀ ਗੱਲ ਕੀਤੀ, ਉਹਨਾਂ ਨੇ ਕਿਹਾ ਕਿ ਮੈਂ ਨਹੀਂ ਚਾਹੁੰਦਾ ਕਿ ਅੰਮ੍ਰਿਤਪਾਲ ਇਲੈਕਸ਼ਨ ਲੜੇ ਕਿਉਂਕਿ ਸਟੇਟ ਗਵਰਨਮੈਂਟ ਸਾਡੇ ਖਿਲਾਫ ਹੈ, ਪੰਜਾਬ ਦੀ ਸਰਕਾਰ ਸਾਡੇ ਇਲੈਕਸ਼ਨ ਲੜਨ ਦੇ ਮਾਹੌਲ ਦੇ ਵਿੱਚ ਹੈ ਨਹੀਂ, ਇਸ ਕਰਕੇ ਇਲੈਕਸ਼ਨ ਨਹੀਂ ਲੜਨੀ ਚਾਹੀਦੀ। ਨਾਲ ਹੀ ਉਹਨਾਂ ਨੇ ਇਹ ਵੀ ਗੱਲ ਕਰ ਦਿੱਤੀ ਕਿ ਕੱਲ੍ਹ ਅਸੀਂ ਮਿਲਣ ਜਾਣਾ ਡਿਬਰੂਗੜ੍ਹ ਦੇ ਵਿੱਚ, ਕਿਉਂਕਿ ਵੀਰਵਾਰ ਨੂੰ ਮਿਲਣ ਦਾ ਟਾਈਮ ਹੁੰਦਾ, ਉਹਨਾਂ ਨੂੰ ਮਿਲਣ ਜਾਣਾ ਔਰ ਮਿਲ ਕੇ ਪਤਾ ਲੱਗੇਗਾ ਕਿ ਉਹ ਸਾਨੂੰ ਕੀ ਕਹਿੰਦੇ ਨੇ, ਕੀ ਨਹੀਂ ਕਹਿੰਦੇ। ਹੋ ਸਕਦਾ ਕੋਈ ਲੇਟੈਸਟ ਅਪਡੇਟ ਕੋਈ ਆਇਆ ਹੋਵੇ ਜਾਂ ਉਹਨਾਂ ਦੇ ਮਨ ਦੇ ਵਿੱਚ, ਉਹਨਾਂ ਦੇ ਜ਼ਿਹਨ ਦੇ ਵਿੱਚ ਇਹ ਗੱਲ ਆਈ ਹੋਵੇ ਕਿ ਇਲੈਕਸ਼ਨ ਲੜਨਾ ਚਾਹੀਦਾ, ਸੋ ਇਸ ਕਰਕੇ ਇਹ ਵੀ ਹੋ ਸਕਦਾ ਇਲੈਕਸ਼ਨ ਲੜ ਸਕਦੇ ਨੇ। ਪਰ ਇੱਕ ਗੱਲ ਬਿਲਕੁਲ ਸਾਫ਼ ਹੈ ਕਿ ਹਾਲ ਫਿਲਹਾਲ ਅਜਿਹਾ ਕੁਝ ਨਹੀਂ ਹੈ। ਥੋੜ੍ਹੀ ਦੇਰ ਬਾਅਦ ਉਹਨਾਂ ਨੇ ਫੇਸਬੁੱਕ ਤੇ ਇੱਕ ਹੋਰ ਜਾਣਕਾਰੀ ਲਵਪ੍ਰੀਤ ਤੋਂ ਸਾਂਝੀ ਕਰ ਦਿੱਤੀ। ਉਹਨਾਂ ਨੇ ਕਿਹਾ ਕਿ ਅੰਮ੍ਰਿਤਪਾਲ ਦੇ ਵਕੀਲ ਵੱਲੋਂ ਕੋਈ ਵੀ ਜਾਣਕਾਰੀ ਸਾਂਝੀ ਕੀਤੀ ਜਾਣੀ ਉਹ ਉਹਨਾਂ ਦਾ ਨਿੱਜੀ ਫੈਸਲਾ ਹੋ ਸਕਦਾ ਹੈ ਜਾਂ ਨਿੱਜੀ ਰਾਏ ਹੋ ਸਕਦੀ ਹੈ, ਅੰਮ੍ਰਿਤਪਾਲ ਦਾ ਹੀ ਉਹਨਾਂ ਦੇ ਪਰਿਵਾਰ ਨਾਲ ਇਸ ਦਾ ਕੋਈ ਲੈਣਾ ਦੇਣਾ ਨਹੀਂ ਹੈ।
ਨਿੱਜੀ ਜੀ।
ਜਿਸ ਤੋਂ ਇਹ ਗੱਲ ਹੋਰ ਜ਼ਿਆਦਾ ਸਾਫ਼ ਤੇ ਸਟੀਕ ਤੇ ਸਪਸ਼ਟ ਹੋ ਜਾਂਦੀ ਹੈ ਕਿ ਜਿਹੜੀ ਉਹਨਾਂ ਦੇ ਵਕੀਲ ਨੇ ਗੱਲ ਕੀਤੀ ਹੈ ਉਹ ਉਹਨਾਂ ਦੀ ਗੱਲ ਹੈ, ਅੰਮ੍ਰਿਤਪਾਲ ਦਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਜਿੱਥੇ ਤੱਕ ਆਪਾਂ ਲੀਗੈਲਿਟੀ ਦੀ ਗੱਲ ਕਰਦੇ ਹਾਂ ਕਿ ਉਹ ਇਲੈਕਸ਼ਨ ਲੜ ਵੀ ਸਕਦੇ ਨੇ ਕਿਉਂਕਿ ਇੱਕ NSA ਉਹਨਾਂ ਤੇ ਲੱਗਿਆ ਹੋਇਆ, ਤਾਂ ਯੈਸ, ਲੀਗਲੀ ਤੌਰ ਤੇ ਉਹ ਇਲੈਕਸ਼ਨ ਲੜ ਸਕਦੇ ਨੇ। ਕੋਈ ਵੀ ਸ਼ਖਸ ਭਾਵੇਂ ਉਹ ਜੇਲ੍ਹ ਦੀਆਂ ਸਲਾਖਾਂ ਦੇ ਅੰਦਰ ਹੋਵੇ ਤਾਂ ਉਹ ਇਲੈਕਸ਼ਨ ਲੜ ਸਕਦਾ। ਮੈਂ ਤੁਹਾਨੂੰ ਇਤਿਹਾਸ ਦੇ ਝਰੋਖੇ 'ਚ ਲੈ ਕੇ ਜਾਣਾ ਚਾਹਾਂਗਾ। ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਆਪਣੇ ਉਮੀਦਵਾਰ ਖੜੇ ਕੀਤੇ ਸੀਗੇ, ਪੰਜਾਬ ਦਾ ਇਤਿਹਾਸ ਕਹਿੰਦਾ, ਇਤਿਹਾਸ ਦੇਖ ਲਿਆ ਜਾਵੇ, ਉਹ ਲਗਭਗ ਸਾਰੇ ਉਮੀਦਵਾਰ ਜੇਲ੍ਹਾਂ ਦੇ ਵਿੱਚ ਬੰਦ ਸੀਗੇ ਔਰ ਉਹਨਾਂ ਦੇ ਵਿੱਚੋਂ ਜੇ ਮੈਂ ਗਲਤ ਨਹੀਂ ਹਾਂ ਤਾਂ 4 ਤੋਂ 5 ਉਮੀਦਵਾਰ ਜਿਹੜੇ ਨੇ ਉਹ ਜਿੱਤੇ ਸੀ। ਅਤਿੰਦਰਪਾਲ ਸਿੰਘ ਜਿੱਤਿਆ, ਸਿਮਰਨਜੀਤ ਮਾਨ ਜਿੱਤੇ, ਉਹ ਸਾਰੇ ਦੇ ਸਾਰੇ ਜੇਲ੍ਹਾਂ ਦੇ ਵਿੱਚ ਬੰਦ ਸੀਗੇ। ਉਦੋਂ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਸੀ, ਉਹਨਾਂ ਨੇ ਵੀ ਆਪਣੇ ਉਮੀਦਵਾਰ ਖੜੇ ਕੀਤੇ ਤਾਂ ਉਹ ਜੇਲ੍ਹਾਂ ਦੇ ਵਿੱਚੋਂ ਜਿੱਤ ਕੇ ਆਏ। ਪਰ ਹੁਣ ਇਹ ਦੇਖਣਾ ਹੋਏਗਾ ਕਿ ਜੇ ਫੈਮਿਲੀ ਕਹਿ ਰਹੀ ਹੈ ਕਿ ਪੰਜਾਬ ਦੇ ਵਿੱਚ ਮਾਹੌਲ ਪੰਜਾਬ ਦੀ ਸਰਕਾਰ ਨੇ ਅਜਿਹਾ ਛੱਡਿਆ ਹੀ ਨਹੀਂ ਕਿ ਉਹ ਇਲੈਕਸ਼ਨ ਲੜਿਆ ਜਾਵੇ, ਤਾਂ ਵੀ ਉਹ ਅੰਮ੍ਰਿਤਪਾਲ ਇਲੈਕਸ਼ਨ ਲੜਦੇ ਨੇ ਜਾਂ ਨਹੀਂ ਲੜਦੇ, ਇਹ ਆਪਾਂ ਨੂੰ ਆਉਣ ਵਾਲਾ ਸਮਾਂ ਦੱਸੇਗਾ।
ਤਾਂ ਬਿਲਕੁਲ, ਜਦੋਂ ਪਰਿਵਾਰ ਭਾਈ ਅੰਮ੍ਰਿਤਪਾਲ ਦੇ ਨਾਲ ਮੁਲਾਕਾਤ ਕਰਦੇ ਨੇ, ਉਸ ਤੋਂ ਬਾਅਦ ਤਸਵੀਰ ਪੂਰੀ ਸਾਫ਼ ਹੋ ਸਕਦੀ ਹੈ, ਕਿਉਂਕਿ ਪਰਿਵਾਰ ਨੇ ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ ਜੋ ਵਕੀਲ ਨੇ ਬਿਆਨ ਦਿੱਤਾ ਹੈ ਉਹ ਉਹਨਾਂ ਦਾ ਇੱਕ ਨਿੱਜੀ ਬਿਆਨ ਹੈ। ਤਾਂ ਇਸ ਨੂੰ ਲੈ ਕੇ ਤਸਵੀਰ ਜੋ ਹੈ ਉਹ ਇੱਕ ਦਿਨ ਬਾਅਦ ਹੀ ਜੋ ਸਾਫ਼ ਹੁੰਦੀ ਹੋਈ ਨਜ਼ਰ ਆ ਸਕਦੀ ਹੈ। ਹਰਪ੍ਰੀਤ ਜੀ, ਬੇਹੱਦ ਧੰਨਵਾਦ ਇਸ ਤਮਾਮ ਗੱਲਬਾਤ ਦੇ ਲਈ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।